ਐਬਸਫੋਰਡ ਇੰਟਰਨੈਸ਼ਨਲ ਕਬੱਡੀ ਕਲੱਬ ਦੇ ਸਾਰੇ ਪ੍ਰਮੋਟਰ ਅੱਜ ਦੇ ਮੇਲੇ ਤੇ ਕਹਿੰਦੇ ਐਂਡੀ ਧੁੱਗਾ ਪੁੱਜਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਵੀਰਪਾਲ ਧੁੱਗਾ, ਕਾਲਾ ਧੁੱਗਾ, ਬੱਬਲ ਸੰਗਰੂਰ ਹੋਣਾਂ ਦਾ ਖੇਡ ਕਬੱਡੀ ਨੂੰ ਦੇਣ ਵੱਡੀ ਹੈ ਮੇਰੇ ਪੰਜਾਬੀ ਵੀਰੋ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਸੋਨੂ ਵੀਰ ਹੋਣੀ ਸਾਰੇ ਪੁੱਜੇ ਐ। ਸਮੁੱਚੀ ਐਬਸਫੋਰਡ ਤੇ ਇੰਟਰਨੈਸ਼ਨਲ ਕਬੱਡੀ ਕਲੱਬ ਭੀਮਾ ਜੀ ਵੀ ਪੁੱਜੇ ਐ। ਜੀ ਆਇਆਂ ਨੂੰ ਆਖਦੇ ਐ, ਸਤਿਕਾਰ ਕਰਦੇ ਐ। ਏਵਨ ਰੇਲਿੰਗ ਦੀ ਗੱਲ ਹੁੰਦੀ ਐ, ਸਾਰੇ ਮੇਰੇ ਵੀਰ ਨੇ ਜਿਹੜੇ ਐਬਸਫੋਰਡ ਤੋਂ, ਵੱਖੋ ਵੱਖਰੇ ਮੇਰੇ ਮਿੱਤਰੋ ਸ਼ਹਿਰਾਂ ਤੋਂ, ਕੈਨੇਡਾ ਦੇ ਤੋਂ ਅੱਜ ਦੇ ਇਸ ਮੇਲੇ ਤੇ ਪੁੱਜਦੇ ਜਾ ਰਹੇ ਐ। ਬਹੁਤ ਬਹੁਤ ਸਤਿਕਾਰ ਕਰਦੇ ਐ। ਤੇ ਜਦੋਂ ਗੱਲਾਂ ਹੁੰਦੀਆਂ ਨਾ, ਅਮਰੀਕ ਸਿੰਘ ਮਨਕਿਰਤ ਔਲਖ ਗੱਲਾਂ ਕਰਦਾ ਹੈ ਵੀ ਐਂਡੀ ਧੁੱਗੇ ਨਾਲ ਤੇਰੀ ਯਾਰੀ ਹੈ। ਉਹ ਐਂਡੀ ਧੁੱਗਾ ਕਹਿੰਦੇ ਅੱਜ ਦੇ ਇਸ ਮੇਲੇ ਤੇ ਪੁੱਜਿਆ ਤੇ ਦੋ ਸ਼ਬਦ ਨੌਜਵਾਨ ਹੈ, ਤੂੰ ਵੀ ਉਹਨਾਂ ਦੀ ਆਮਦ ਦੇ ਵਿੱਚ ਬੋਲ। ਅੱਜ ਦੇ ਇਸ ਵੱਡੇ ਮੇਲੇ ਤੇ ਵੱਡੇ ਖੇਡ ਪ੍ਰਮੋਟਰ ਪੁੱਜੇ ਨੇ।
ਦਿਲੋਂ ਦੁਆਵਾਂ ਨੇ, ਸਭ ਲਈ ਖੜੇ ਆ ਕਹਿੰਦੇ ਕਬੱਡੀ ਦੇ ਪਲੇਅਰਾਂ ਦੇ ਨਾਲ। ਖੁਸ਼ੀ ਗੱਲਾਂ ਕਰਦਾ ਹੁੰਦਾ ਹੈ ਵੀ ਜੋ ਕਹਿੰਦੇ ਇਹਨਾਂ ਨੇ ਮੇਰੇ ਲਈ ਕਰ ਦਿੱਤਾ, ਕੋਈ ਕੋਈ ਕਰ ਸਕਦਾ ਹੈ ਕਿ ਐਂਡੀ ਧੁੱਗੇ ਨਾਲ ਤੇਰੀ ਬਹਿਣੀ ਉੱਠਣੀ। ਅੱਜ ਉਹ ਕਹਿੰਦੇ ਐਂਡੀ ਧੁੱਗਾ ਜੀ ਆਏ ਹੋਏ ਆ। ਬਬਲ ਨੂੰ ਲੋਕੀ ਬਾਦਸ਼ਾਹ ਵੀ ਕਹਿੰਦੇ ਆ ਤੇ ਸਾਡੀਆਂ ਦਿਲੋਂ ਦੁਆਵਾਂ ਨੇ। ਅੱਜ ਵੱਡੇ ਮੱਲ ਨੂੰ ਵੱਡੀ ਗੱਡੀ ਦਿੱਤੀ ਜਾਣੀ ਹੈ। ਲੱਕੀ ਭੱਦਲਵੱਡ ਨੂੰ ਮੁਬਾਰਕਾਂ ਨੇ, ਸਾਰੇ ਨਗਰ ਸੰਘੇੜੇ ਨੂੰ ਮੁਬਾਰਕਾਂ ਨੇ। ਸਾਡੇ ਪ੍ਰਬੰਧਕ ਭਰਾ ਹੈ, ਇਹ ਸਾਡਾ ਇੱਕ ਪਰਿਵਾਰ ਹੈ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹਦੇ ਨਾਲ ਖੜੇ, ਇਹ ਖੁੱਲ੍ਹ ਕੇ ਖੜੇ ਆ, ਕੀ ਹੋਣਗੇ ਨਤੀਜੇ ਇਹ ਸਾਰਾ ਭੁੱਲ ਕੇ ਖੜੇ ਆ। ਅੱਜ ਕਹਿੰਦੇ ਇੰਦਰਜੀਤ ਸਿੰਘ ਜੀ ਧੁੱਗਾ ਆਪ ਆਏ ਹੋਏ ਆ, ਬਬਲ ਜੀ ਪੁੱਜੇ ਹੋਏ ਨੇ ਆਪਣੇ ਸਾਥੀਆਂ ਦੇ ਨਾਲ ਸਾਡੀ।
ਵੀਰੋ, ਗੱਲ ਕਹਿੰਦੇ ਕੀਮਤ ਦੀ ਨਹੀਂ ਹੁੰਦੀ, ਗੱਲ ਮਾਣ ਸਨਮਾਨ ਦੀ ਹੁੰਦੀ ਹੈ। ਜਦ ਰਵੀ ਕੈਲਰਮ ਪਿਛਲੇ ਤੋਂ ਪਿਛਲੇ ਸੀਜ਼ਨ ਕਹਿੰਦੇ ਰਾਇਲ ਸਪੋਰਟਸ ਕਲੱਬ ਬੈਲਜੀਅਮ ਵੱਲੋਂ ਖੇਡਿਆ ਨਾ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ, ਤੇ ਇਸ ਨੌਜਵਾਨ ਨੇ ਧੰਨ ਧੰਨ ਕਰਵਾਈ। ਉਸ ਤੋਂ ਬਾਅਦ ਇਸ ਨੌਜਵਾਨ ਦੀ ਚੋਣ ਹੈ ਜਿਹੜੀ ਉਹ ਐਬਸਫੋਰਡ ਤੇ ਇੰਟਰਨੈਸ਼ਨਲ ਕਬੱਡੀ ਕਲੱਬ ਨੇ ਕੀਤੀ ਤੇ ਇਸ ਨੌਜਵਾਨ ਨੇ ਉੱਥੇ ਵੀ ਮੇਰੇ ਪੰਜਾਬੀ ਵੀਰੋ ਜਿਹੜੀ ਧੰਨ ਧੰਨ ਕਰਵਾਈ ਹੈ। ਅੱਜ ਕਹਿੰਦੇ ਵੱਡੀ ਗੱਡੀ ਦਾ ਮਾਣ ਸਨਮਾਨ ਦੇਣ ਦੇ ਲਈ ਐਂਡੀ ਧੁੱਗਾ, ਉਚੇਚੇ ਤੌਰ ਤੇ ਕਾਲਾ ਧੁੱਗਾ ਜੀ, ਮੇਰੇ ਵੀਰੋ ਵੀਰਪਾਲ ਧੁੱਗਾ ਜੀ ਹੋਣੀ ਪੁੱਜੇ ਹੋਏ ਐ। ਸਾਰਿਆਂ ਦਾ ਧੰਨਵਾਦ ਹੈ। ਹਰਮੀਤ ਧਲੇਰ ਹੋਣੀ ਪੁੱਜੇ ਐ, ਸੁੱਖ ਹੋਣੀ ਪੁੱਜੇ ਨੇ, ਸੋਨੂ ਹੋਣੀ ਪੁੱਜੇ ਨੇ, ਬੱਬਲ ਸੰਗਰੂਰ ਪੁੱਜਿਆ ਔਰ ਨਾਲ ਕਹਿੰਦੇ ਮੇਰੇ ਵੀਰੋ ਭੀਮੇ ਹੋਣੀ ਪੁੱਜੇ ਐ। ਆਹ ਪਿੱਛੇ ਕਹਿੰਦੇ ਸਾਈਨ ਕੀਤਾ ਹੋਇਆ ਜਿੱਤ ਦਾ। ਇਹ ਖੁਸ਼ੀ ਆ ਦੁੱਗਾਂ ਵਾਲਾ ਕਿ ਫੈਨ ਜਿਹਦੀ ਵੱਧ ਦੁਨੀਆ, ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾਂ ਵਾਲਾ ਜੱਟ ਬੱਲੀਏ। ਸਾਡੂ ਵੀ ਕਹਿੰਦੇ ਖੁਸ਼ੀ ਨਾਲ ਪੁੱਜਿਆ, ਸਤਨਾਮ ਚਹਿਲਾਂ ਵਾਲਾ, ਖੇੜੀ ਚਹਿਲਾਂ ਪਿੰਡ ਹੈ ਔਰ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿੰਨੀਆਂ ਵੀ ਸਤਿਕਾਰਤ ਸ਼ਖਸੀਅਤਾਂ ਆਈਆਂ ਨੇ। ਲੈ ਵੀ ਰਵੀ ਕੈਲਰਮ, ਤੂੰ ਨੌਜਵਾਨ ਹੈ, ਤੈਨੂੰ ਪ੍ਰੋਫੈਸਰ ਮੱਖਣ ਸਿੰਘ ਨੇ ਲਾਡਲੇ ਦਾ ਵੀ ਨਾਮ ਦਿੱਤਾ ਹੈ, ਪਰ ਕਹਿੰਦੇ ਪੀਟਰਬਿਲਟ ਦੇ ਵਿੱਚ ਬੜੀ ਜਾਨ ਹੁੰਦੀ ਹੈ। ਇਹ ਕਬੱਡੀ ਦਾ ਪੀਟਰਬਿਲਟ ਹੈ, ਇਹਨੇ ਸਿਰੇ ਦੀਆਂ ਕਬੱਡੀਆਂ ਪਾਈਆਂ ਨੇ, ਇਹਨੇ ਦੁਨੀਆ ਦੇ ਦਿਲ ਜਿੱਤੇ ਹੈ। ਰਵੀ ਕੈਲਰਮ ਦਾ ਪਿਛਲੇ ਦਿਨੀਂ ਆਪਰੇਸ਼ਨ ਹੋਇਆ ਹੈ, ਪਰ ਇਹ ਨੌਜਵਾਨ ਦਾ ਮੇਰੇ ਵੀਰੋ, ਇਸ ਨੌਜਵਾਨ ਦੇ ਨਾਲ ਵਾਅਦਾ ਕੀਤਾ ਹੋਇਆ ਸੀਗਾ ਦੋਨੋਂ ਕਲੱਬਾਂ ਨੇ ਵੀ ਤੇਰਾ ਵੱਡਾ ਮਾਣ ਕਰਾਂਗੇ। ਲੈ ਵੀ ਰਵੀ, ਜੇ ਸਨਰੂਫ ਖੋਲ੍ਹ ਕੇ ਵਿੱਚ ਖੜ੍ਹ ਜਾਵੇਂ ਤੇ ਗੱਲ ਹੋਰ ਵਧੀਆ ਹੋ ਜਾਵੇ, ਕਿਉਂਕਿ ਇਹ ਨੌਜਵਾਨਾਂ ਸਹੂਲਤ ਹੈ। ਮੈਂ ਤੇ ਅਕਸਰ ਹੀ ਗੱਲ ਕਰਦਾ ਨਾ ਵੀ ਜਦੋਂ ਕਿਸੇ ਖਿਡਾਰੀ ਦਾ ਮਾਣ ਸਨਮਾਨ ਕਰਨਾ ਹੋਵੇ ਤੇ ਸਨਰੂਫ ਦੇ ਵਿੱਚ ਦੀ ਖੜ੍ਹਾ ਖੁਸ਼ੀ ਇਸ ਨੌਜਵਾਨ ਨੂੰ ਤੇ ਪਤਾ ਲੱਗੇ ਦੁਨੀਆ ਨੂੰ ਵੀ ਅੱਜ ਕੈਲਰਮ ਵਾਲੇ ਰਵੀ ਨੂੰ ਮਾਣ ਸਨਮਾਨ ਜਿਹੜਾ ਵੱਡਾ ਕੀਤਾ ਗਿਆ ਹੈ। ਔਰ ਇਸ ਨੌਜਵਾਨ ਨੇ ਯੂਰਪ ਦੇ ਵਿੱਚ ਵੀ ਸਿਰਾ ਕਰਵਾਇਆ ਹੈ, ਇਸ ਨੌਜਵਾਨ ਨੇ ਕੈਨੇਡਾ ਦੇ ਵਿੱਚ ਵੀ ਐਨ ਬਹਿ ਜਾ ਬਹਿ ਜਾ ਕਰਵਾਈ ਅਮਰੀਕ। ਆ ਫਿਰ ਦੋ ਸ਼ਬਦ ਇਸ
ਆਓ ਸਾਹਮਣੇ ਕਹਿੰਦੇ ਗੱਡੀ ਦੇ ਨਾਲ ਵੱਡਾ ਸਨਮਾਨ ਵੱਡੇ ਮੁੱਲ ਦਾ। ਇਹ ਕਬੱਡੀ ਹੈ ਤੇ ਕਬੱਡੀ ਕਹਿੰਦੇ ਮਾੜੇ ਨੂੰ ਤਕੜਾ ਕਰਦੀ ਹੈ ਤੇ ਇੰਟਰਨੈਸ਼ਨਲ ਜਿਹਦੇ ਨਾਲ ਖੜ੍ਹ ਗਏ, ਉਹ ਖੜ੍ਹ ਗਏ। ਇਹ ਇੰਟਰਨੈਸ਼ਨਲ ਕਹਿੰਦੇ ਉਹ ਖੇਡ ਕਲੱਬ ਹੈ, ਐਪਸਫੋਰਡ ਕਲੱਬ ਹੈ, ਜਿਹਦੇ ਲਈ ਬੱਗਿਆਂ ਦੇ ਦੁੱਲੇ ਵਰਗੇ ਖੇਡਦੇ ਆ ਤੇ ਖੁਸ਼ੀ ਕਹਿੰਦੇ ਪਹਿਲੀਆਂ ਤੋਂ ਜਿੱਥੇ ਜੁੜਿਆ, ਉੱਥੇ ਜੁੜਿਆ ਹੋਇਆ ਹੈ। ਮੰਗੀ ਵਰਗੇ ਖੇਡਦੇ, ਵਿਨੇ ਖੱਤਰੀ ਵਰਗੇ ਖੇਡਦੇ, ਚਿੱਟੀ ਦੇ ਜੱਗੇ ਵਰਗੇ ਜਿਹੜੇ ਮਹਿੰਗੇ ਮੁੱਲ ਦੇ ਪਲੇਅਰ ਨੇ, ਉਹ ਕਹਿੰਦੇ ਇਹਨਾਂ ਖੇਡ ਕਲੱਬਾਂ ਦੇ ਲਈ ਖੇਡਦੇ ਆ ਤੇ ਇਹ ਖੇਡ ਕਲੱਬ ਨੇ ਮੁੱਲ ਵੀ ਪਾਇਆ। ਜੇ ਜ਼ਬਾਨ ਕਰਤੀ, ਉਹ ਤੇ ਖਰੇ ਉਤਰੇ ਹੋਏ ਆ। ਸਾਡੀਆਂ ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਵੀਰਾਂ ਨੂੰ ਤੇ ਰਵੀ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਅੱਜ ਕਹਿੰਦੇ ਸਤਨਾਮ ਚਾਹਲ ਆਇਆ ਹੋਇਆ, ਮਾਣ ਨੇ ਸਾਡੀ ਜ਼ਿੰਦਗੀ ਦੇ, ਸਾਡੀਆਂ ਸਭ ਲਈ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਗੱਡੀਆਂ ਦੇ ਨਾਲ ਸਨਮਾਨੇ, ਇਹ ਮਿਹਨਤਾਂ ਕਰਕੇ ਅੱਗੇ ਆਏ ਆ ਕਿ ਮਿਹਨਤਾਂ ਕਰਕੇ ਅੱਗੇ ਆਏ ਤਾਂ ਜੱਗ ਤੇ ਛਾਏ ਆ। ਉਹ ਜੁੱਤੀਆਂ ਚੱਟ ਚੱਟ ਕੇ ਨਹੀਂ, ਜੁੱਤੀਆਂ ਘਸਾ ਘਸਾ ਕੇ ਇੱਥੋਂ ਤੱਕ ਆਏ ਆ। ਉਹ ਜੁੱਤੀਆਂ ਘਸਾ ਘਸਾ ਕੇ ਇੱਥੋਂ ਤੱਕ ਆਏ ਆ। ਆਹ ਜੁਰਤਾਂ ਵਾਲਾ ਮੱਲ ਹੈ ਰਵੀ ਕੈਲਰਮ ਤੇ ਰਵੀ ਨੂੰ ਕਹਿੰਦੇ ਅੱਜ ਵੱਡੀ ਗੱਡੀ ਸਾਡੇ ਵੱਡੇ ਭਰਾਵਾਂ ਨੇ ਕਹਿੰਦੇ ਦਿੱਤੀ ਆ, ਉਹਦੀ ਖੇਡ ਦਾ ਮੁੱਲ ਪਾਇਆ। ਰਵੀ ਹੋਰ ਤਰੱਕੀਆਂ ਕਰੇ, ਸਾਡੀਆਂ ਸਦਾ ਦੁਆਵਾਂ ਨੇ ਸਾਡੇ ਰਵੀ ਵੀਰ ਦੇ ਲਈ। ਆਓ ਦਰਸ਼ਕਾਂ ਦੀਆਂ ਤਾੜੀਆਂ ਹੋਣਗੀਆਂ, ਜਿੱਥੋਂ ਜਿੱਥੋਂ ਦੀ ਗੱਡੀ ਲੰਘਦੀ ਹੈ ਤਾੜੀਆਂ ਰੁਕਣ ਨਾ। ਇਹ ਤੁਹਾਡਾ ਹੌਸਲਾ ਵੀ ਜ਼ਰੂਰੀ ਹੈ, ਤੁਹਾਡੀਆਂ ਦੁਆਵਾਂ ਵੀ ਜ਼ਰੂਰੀ ਹੈ, ਕਿਉਂਕਿ ਹੌਸਲਾ ਵੀ ਜ਼ਰੂਰੀ ਇਹਨਾਂ ਪਲੇਅਰਾਂ ਦੇ ਲਈ ਹੈ। ਤੇ ਨਿੱਤ ਨਿੱਤ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਨਹੀਂ ਦਿੰਦੀਆਂ, ਨਿੱਤ ਨਿੱਤ ਸਨਮਾਨ ਨਹੀਂ ਮਿਲਦੇ ਕਿ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਨਿੱਤ ਨਿੱਤ ਮਾਵਾਂ ਇਹੋ ਜਿਹੇ ਪੁੱਤਾਂ ਨੂੰ ਜਨਮ ਨਹੀਂ ਦਿੰਦੀਆਂ।
ਇਹੋ ਜਿਹੇ ਲਾਲ ਮਾਵਾਂ ਨਿੱਤ ਨਹੀਂ ਜੰਮਦੀਆਂ ਮੇਰੇ ਮਿੱਤਰੋ। ਇਹ ਮਾਣ ਸਨਮਾਨ ਵੱਡੇ ਨੇ, ਇਹ ਸਤਿਕਾਰ ਵੱਡਾ ਹੈ, ਇਹ ਸੰਗਤ ਵੱਡੀ ਹੈ, ਇਹ ਸਤਿਕਾਰ ਵੱਡਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।